ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਾਰਿਆਂ ਦਾ ਪ੍ਰੋਸੈਸ ਜਿਹੜਾ 2024 ਵਾਲਿਆਂ ਦਾ ਕਰੀਬ ਕਰੀਬ ਚੱਲ ਰਿਹਾ, ਠੀਕ ਆ। ਮੈਡੀਕਲ ਵਗੈਰਾ ਚੱਲ ਰਹੇ ਨੇ, ਫਿੰਗਰਪ੍ਰਿੰਟ ਚੱਲ ਰਹੇ ਨੇ ਤੇ ਡਾਕੂਮੈਂਟ ਵੈਰੀਫਿਕੇਸ਼ਨਾਂ ਦੇ ਜਿਹੜੇ ਤੁਹਾਡੇ ਡਿਮਾਂਡ ਡਰਾਫਟ ਆ, ਉਹ ਸਾਰਾ ਕੁਝ ਚੱਲ ਰਿਹਾ। ਤੇ ਅੱਜ ਮੇਨਲੀ ਆਪਾਂ ਗੱਲ ਕਰਨੀ ਹੈ 2025 ਦੀ ਫਿਜ਼ੀਕਲ ਦੀ ਕੱਟ ਆਫ ਬਾਰੇ, ਜੋ ਕਿ ਕਰੀਬ ਥੋੜਾ ਸਮਾਂ ਪਹਿਲਾਂ ਹੀ ਜਿਹੜੀ ਰਿਲੀਜ਼ ਹੋਈ ਹੈ, ਠੀਕ ਆ। ਤੇ ਮੈਂ ਨਾਲ ਦੀ ਨਾਲ ਉਹ ਵੀਡੀਓ ਤੁਹਾਡੇ ਲਈ ਲੈ ਕੇ ਆ ਰਿਹਾ, ਠੀਕ ਆ। ਤੇ ਵੀਡੀਓ ਨੂੰ ਸਾਰੀ ਦੇਖਿਓ ਜੇਕਰ ਤੁਸੀਂ ਕੰਪਲੀਟ ਜਿਹੜੀ ਜਾਣਕਾਰੀ ਲੈਣੀ ਹੈ, ਠੀਕ ਆ। ਤੇ ਉਮੀਦ ਕਰਦਾ ਕਿ ਤੁਸੀਂ ਸਾਰੀ ਵੀਡੀਓ ਪੂਰੀ ਧਿਆਨ ਨਾਲ ਦੇਖੋਗੇ ਤਾਂ ਕਿ ਤੁਹਾਡਾ ਜਿਹੜਾ ਡਾਊਟ ਆ, ਠੀਕ ਆ, ਤੁਹਾਡਾ ਕੋਈ ਕੁਐਸਚਨ ਆ, ਉਹ ਨਾ ਰਹੇ। ਤੇ ਜੇਕਰ ਫਿਰ ਵੀ ਕੋਈ ਡਾਊਟ ਹੋਇਆ, ਤੁਸੀਂ ਆਪਣਾ ਕਮੈਂਟ ਬਾਕਸ ਵਿੱਚ ਰੱਖ ਸਕਦੇ ਹੋ, ਆਪਣੇ ਨੰਬਰ ਦੱਸ ਸਕਦੇ ਹੋ, ਕਿੰਨੇ ਹੋ, ਕੈਟਾਗਰੀ ਜੋ ਵੀ ਹੈ, ਤੇ ਮੈਂ ਜ਼ਰੂਰ ਉਹਦਾ ਰਿਪਲਾਈ ਕਰੂੰਗਾ। ਤੇ ਜੇ ਲੋੜ ਪਈ ਤਾਂ ਮੈਂ ਨੈਕਸਟ ਕੋਈ ਵੀਡੀਓ ਵੀ ਉੱਤੇ ਲੈ ਆਉਂਗਾ, ਠੀਕ ਆ। ਤਾਂ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ 2021 ਭਰਤੀ ਜਿਹੜੀ ਸਾਡੀ ਭਰਤੀ ਸੀਗੀ, ਠੀਕ ਆ, ਉਸ ਤੋਂ ਜਿਹੜੀਆਂ ਇਹ ਭਰਤੀਆਂ ਬਿਲਕੁਲ ਡਿਫਰੈਂਟ ਨੇ, ਠੀਕ ਆ। ਕਿਉਂਕਿ ਸਾਡੇ ਵਾਰ ਜਿਹੜੀ ਭਰਤੀ ਆਈ ਸੀ, ਉਹਦੇ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਤੇ ਜਿਹੜੇ PMT PST ਦੀ ਜਿਹੜੀ ਕੱਟ ਆਫ ਸੀਗੀ, ਉਹ ਸੇਮ ਸੀਗੀ, ਠੀਕ ਆ। ਉਸ ਤੋਂ ਬਾਅਦ 1746 ਦੀ ਜਿਹੜੀ ਮਤਲਬ ਭਰਤੀ ਆਈ, ਠੀਕ ਆ, 2023 ਚ, ਫਿਰ 24 ਚ ਆਈ, ਫਿਰ ਹੁਣ 2025 ਵਾਲੀ, ਠੀਕ ਆ। ਤਾਂ ਇਹਨਾਂ ਦੇ ਵਿੱਚ ਜਿਹੜੇ ਕੈਂਡੀਡੇਟ ਮਤਲਬ ਕਿ ਮਤਲਬ ਵਿਜ਼ੀਬਲ ਹੋਏ ਨੇ, ਠੀਕ ਆ, ਤੇ ਜੋ ਇਹਨਾਂ ਭਰਤੀਆਂ ਦੇ ਵਿੱਚ ਕੈਂਡੀਡੇਟ ਆਏ ਨੇ, ਠੀਕ ਆ, ਉਹਨਾਂ ਲਈ ਤਿੰਨ ਤਿੰਨ ਕੱਟ ਆਫ ਬਣੀ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮੁਬਾਰਕਬਾਦ ਦੇਣੀ ਚਾਹੂੰਗਾ ਕਿ 2025 ਜਿਹੜੀ ਪਹਿਲੀ ਕੱਟ ਆਫ ਆ, ਠੀਕ ਆ, ਫਿਜ਼ੀਕਲ ਦੀ, ਉਹ ਆ ਚੁੱਕੀ ਆ, ਠੀਕ ਆ। ਤੇ ਉਹਦੇ ਵਿੱਚ ਜਿਹੜੇ ਕੈਂਡੀਡੇਟ ਆ, ਉਹ ਕਰੀਬ ਕਰੀਬ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੈਂ ਜਿਹੜਾ ਹੋਮਵਰਕ ਕੀਤਾ ਗਾ, ਉਹ 15,579 ਜਿਹੜੇ ਕੈਂਡੀਡੇਟ ਬੁਲਾਏ ਗਏ ਨੇ, ਜੋ ਕਿ ਕਰੀਬ 8.92 ਗੁਣਾ ਨੇ, ਠੀਕ ਆ ਜੀ। ਮਤਲਬ 1746 ਨੂੰ ਗੁਣਾ ਕਰ ਲਿਓ 8.92 ਦੇ ਨਾਲ ਤੇ ਜਾਂ ਫਿਰ 15,579 ਨੂੰ 1746 ਦੇ ਭਾਗ ਦਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨੇ ਕੈਂਡੀਡੇਟ ਬੁਲਾਏ ਗਏ ਨੇ। ਤੇ ਇਹ ਕਰੀਬ ਕਿ ਜਿਹੜਾ ਪੇਪਰ ਦਿੱਤਾ ਸੀਗਾ, 2,73,000 ਪਲੱਸ ਕੈਂਡੀਡੇਟ ਸੀਗੇ, ਠੀਕ ਆ, ਤੇ ਉਹਨਾਂ ਨੇ ਪੇਪਰ ਦਿੱਤਾ ਸੀ, ਮਤਲਬ 2.75 ਲੱਖ ਕੈਂਡੀਡੇਟ ਬਣਦਾ, ਠੀਕ ਆ, ਜਿਹਦੇ ਵਿੱਚੋਂ ਕਿ ਸਿਰਫ 15,500 ਕੈਂਡੀਡੇਟਸ ਜਿਹੜੇ ਸਿਲੈਕਟ ਕੀਤੇ ਗਏ ਨੇ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੱਟ ਆਫ ਇਸ ਵਾਰ ਕਿਉਂ ਹਾਈ ਗਈ। ਕਾਫੀ ਸਟੂਡੈਂਟ ਮੈਨੂੰ ਮੈਸੇਜ ਕਰ ਰਹੇ ਨੇ ਵੀ ਸਾਡਾ ਨੰਬਰ ਆਊਗਾ ਕਿ ਨਹੀਂ ਆਊਗਾ। ਤਾਂ ਇਸ ਵਾਰ ਜਿਹੜੀ ਕੱਟ ਆਫ ਗਈ ਹੈ ਨਾ, ਉਹ ਕਰੀਬ ਕਰੀਬ ਮਤਲਬ ਕਿ ਪਿਛਲੀ ਜੇ ਆਪਾਂ ਕੱਟ ਆਫ ਦੇਖੀਏ ਤਾਂ ਪਿਛਲੀ ਕੱਟ ਆਫ ਦੇ ਰਿਲੇਟਡ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਨਰਲ ਕੱਟ ਆਫ ਜਿਹੜੀ 2023 ਦੇ ਵਿੱਚ ਗਈ ਸੀ ਮੇਲ ਦੀ, ਠੀਕ ਹੈ ਜੀ, ਉਹ ਗਈ ਸੀਗੀ 69.72, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਕੱਟ ਆਫ ਗਈ ਸੀਗੀ, 1.6 ਨੰਬਰ ਪਲੱਸ ਹੋ ਕੇ ਗਈ ਸੀ, ਜੋ ਕਿ 2024 ਦੇ ਵਿੱਚ 71.70 ਗਈ ਸੀ, ਠੀਕ ਹੈ। ਬਟ ਇਸ ਵਾਰ ਜਿਹੜੀ ਕੱਟ ਆਫ ਆ, ਉਹ ਪਲੱਸ 6, ਮਤਲਬ 6 ਨੰਬਰ ਵੱਧ ਕੇ ਗਈ ਹੈ ਤੇ 77.74 ਗਈ ਹੈ। ਤੇ ਇਸੇ ਤਰ੍ਹਾਂ ਮੈਂ ਕਾਫੀ ਕੰਪੈਰੀਜ਼ਨ ਕੀਤਾ, Analysis ਕੀਤਾ, ਠੀਕ ਹੈ, 2023, 2024 ਤੇ 2025 ਦੀ PMT PST cut off ਦਾ। ਕਿਉਂਕਿ 2021 ਨੂੰ ਮੈਂ ਸੈਪਰੇਟ ਤਾਂ ਮੰਨਦਾ ਕਿਉਂਕਿ ਸਾਡੇ ਵਾਰ ਕੱਟ ਆਫ ਹੀ ਦੋ ਆਈਆਂ ਸੀਗੀਆਂ। ਮੈਂ ਉਸ ਚੀਜ਼ ਨੂੰ ਮਤਲਬ ਇਹਦੇ ਨਾਲ ਅਟੈਚ ਕਰਨਾ ਨਹੀਂ ਚਾਹੁੰਦਾ, ਠੀਕ ਆ। ਤਾਂ ਇਹ ਮਤਲਬ ਕਿ ਜਿਹੜੀ ਇਸ ਵਾਰ ਮਤਲਬ ਕਿ ਕੱਟ ਆਫ ਆਈ ਹੈ, ਇਹ ਬਹੁਤ ਜ਼ਿਆਦਾ ਹਾਈ ਆ।
ਠੀਕ ਆ, ਕਿਉਂਕਿ ਇਸ ਵਾਰ ਸ਼ਿਫਟਾਂ ਥੋੜ੍ਹੀਆਂ ਔਖੀਆਂ ਸੀਗੀਆਂ, ਠੀਕ ਆ। ਕਈ ਕਹਿ ਰਹੇ ਆ ਸ਼ਿਫਟਾਂ ਔਖੀਆਂ ਸੀ, ਕਈ ਕਹਿ ਰਹੇ ਆ ਔਖੀਆਂ ਸੀ। ਤਾਂ ਮੇਰੇ ਧਿਆਨ ਦੇ ਵਿੱਚ ਇਹ ਚੀਜ਼ ਆਈ ਹੈ ਕਿ ਮਤਲਬ ਕਿ ਜਿਹੜਾ ਆਪਣਾ ਸ਼ਿਫਟਾਂ ਔਖੀਆਂ ਹੋਣ ਦੇ ਕਾਰਨ ਜਿਹੜੀ ਮਤਲਬ ਕਿ ਕਟ ਆਫ ਆ ਉਹ ਉੱਪਰ ਗਈ ਹੈ, ਕਿਉਂਕਿ ਨਾਰਮਲਾਈਜੇਸ਼ਨ ਦੇ ਵਿੱਚ ਮਤਲਬ ਕਿ ਮੁੰਡੇ ਕੁੜੀਆਂ ਦੇ ਨੰਬਰ 6 6 7 7 ਨੰਬਰ ਇਨਕਰੀਜ਼ ਹੋਏ ਨੇ। ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿੱਦਾਂ ਕਿ ਸ਼ਿਫਟਾਂ ਔਖੀਆਂ ਜਾਂ ਸੌਖੀਆਂ ਦਾ ਮਤਲਬ ਬਿਲਕੁਲ ਸਾਫ਼ ਹੈ, ਜਦੋਂ ਨਾਰਮਲਾਈਜੇਸ਼ਨ ਵਿੱਚ ਨੰਬਰ ਵੱਧਦੇ ਆ ਨਾ। ਹੁਣ ਜਿੱਦਾਂ ਮੈਂ ਆਪਦੀ ਗੱਲ ਕਰਦਾ ਕਿ ਸਾਡੇ ਵੇਰ ਸਿਰਫ ਮੇਰਾ 1 ਕਿ 1.5 ਨੰਬਰ ਇਨਕਰੀਜ਼ ਹੋਇਆ ਸੀਗਾ ਔਰ ਕਈ ਬੱਚਿਆਂ ਦੇ ਮਤਲਬ ਕਿ ਹੱਦ 2 ਤੋਂ 2.5 ਨੰਬਰ ਇਨਕਰੀਜ਼ ਹੋਏ ਸੀਗੇ। ਮਤਲਬ ਬਹੁਤ ਰੇਅਰ ਸੀ ਕਿਸੇ ਦੇ 5-6 ਨੰਬਰ ਇਨਕਰੀਜ਼ ਹੋਏ ਹੋਣ 2021 ਦੀ ਭਰਤੀ ਵਾਰ, ਠੀਕ ਹੈ। ਔਰ ਇਸ ਵਾਰ ਕਮ ਸੇ ਕਮ 7-8 ਨੰਬਰ ਨਾਰਮਲ ਇਨਕਰੀਜ਼ ਹੋਏ ਨੇ, ਠੀਕ ਹੈ। ਇਸੇ ਤਰ੍ਹਾਂ ਮਤਲਬ ਕਿ ਮੈਂ ਤੁਹਾਡੇ ਨਾਲ ਕਾਫੀ ਜਿਹੜੇ ਮਤਲਬ ਮੈਂ ਹੁਣ ਸ਼ੋਅ ਨਹੀਂ ਕਰ ਸਕਦਾ ਉਹ ਚੀਜ਼ਾਂ, ਤੇ ਕਾਫੀ ਸਟੂਡੈਂਟਸ ਦੇ ਮਤਲਬ 5-5 ਨੰਬਰ ਵਧੇ ਨੇ, ਕਈਆਂ ਦੇ 7-7 8-8 ਨੰਬਰ ਵਧੇ ਨੇ, ਠੀਕ ਆ। ਮਤਲਬ ਇੱਕ ਸਟੂਡੈਂਟ ਹੈਗਾ ਜਿਹਦੇ 59 ਨੰਬਰ ਸੀ ਔਰ ਉਹਦੇ 66 ਹੋ ਗਏ, ਠੀਕ ਆ, 66 ਪਲੱਸ ਹੋ ਗਏ। ਤਾਂ ਤੁਸੀਂ ਆਪ ਹਿਸਾਬ ਲਾ ਲਓ ਮਤਲਬ ਕਿ ਵੀ 7 ਨੰਬਰ ਇਨਕਰੀਜ਼ ਹੋਏ ਨੇ। ਜੇਕਰ ਨਾਰਮਲਾਈਜੇਸ਼ਨ ਵਿੱਚ ਨੰਬਰ ਇਹ ਚੀਜ਼ ਵੱਧਦੇ ਨੇ, ਠੀਕ ਆ, ਤਾਂ ਆਬਵੀਅਸ ਹੀ ਗੱਲ ਆ ਕਿ ਤੁਹਾਡੇ ਜਿਹੜੇ ਮਤਲਬ ਕੱਟ ਆਫ ਤੇ ਅਸਰ ਪਊਗਾ। ਜਿੱਦਾਂ ਕਿ ਕੱਟ ਆਫ ਆ, ਸਕਰੀਨਸ਼ਾਟ ਚੈੱਕ ਕਰੋ ਇੱਕ ਵਾਰ, ਮਤਲਬ ਕਿ ਜਿਹੜਾ ਮੈਂ ਇੱਕ ਖੁਦ Analysis ਕੀਤਾ ਇੱਕ ਕੱਟ ਆਫ ਤੇ, ਠੀਕ ਆ, PST PMT ਤੇ, ਜਿਹਦੇ ਵਿੱਚ ਕਿ ਪਿਛਲੀ ਵਾਰ ਤਾਂ ਹੱਦ 1.5 ਨੰਬਰ ਵਧੇ ਸੀ ਜਾਂ 2-3 ਨੰਬਰ ਵਧੇ ਸੀ ਔਰ ਇਸ ਵਾਰ 8-8 ਨੰਬਰ ਵਧੇ ਨੇ। ਮਤਲਬ ਪਿਛਲੀ ਕੱਟ ਆਫ ਨਾਲੋਂ 8-8 ਨੰਬਰ ਇਨਕਰੀਜ਼ ਹੋਏ ਨੇ, ਜਿਹੜੀ ਕਿ ਮਤਲਬ ਕਿ ਪਿਛਲੀ ਵਾਰ ਫਾਈਨਲ ਕੱਟ ਆਫ ਸੀ ਉਹਦੇ ਬਰਾਬਰ ਜਿਹੜੇ ਮਤਲਬ ਕਿ ਉਹ ਗਏ ਨੇ, ਮਤਲਬ ਕਿ PST PMT ਦੇ। ਪਰ ਗੱਲ ਇੰਨੀ ਆ ਵੀ ਜੇਕਰ ਇੰਨੀ ਕੱਟ ਆਫ ਜਾਂਦੀ ਆ ਤਾਂ ਉਹ ਸਾਰੇ ਜਨਰਲ ਦੇ ਵਿੱਚ ਕਾਊਂਟ ਹੋਣਗੇ। ਹੋ ਸਕਦਾ ਇਸ ਚੀਜ਼ ਦਾ ਜਿਹੜਾ ਖਾਮਿਆਜਾ ਜਨਰਲ ਕੈਟਾਗਰੀ ਨੂੰ ਭੁਗਤਣਾ ਪਵੇ। ਤਾਂ ਜਿੰਨੀ ਵੀ ਕੱਟ ਆਫ ਜ਼ਿਆਦਾ ਹੋਊਗੀ ਉਹ ਜਨਰਲ ਦੇ ਵਿੱਚ ਕਾਊਂਟ ਹੋਣਗੇ ਔਰ ਜਿਹੜੀ SC, BC ਜਾਂ ਮਤਲਬ ਹੋਰ ਕੈਟਾਗਰੀਜ਼ ਹੈਗੀਆਂ ਨੇ ਤਾਂ ਉਹਨਾਂ ਦੀ ਕੱਟ ਆਫ ਆ ਜਿਹੜੀ ਉਹ ਮਤਲਬ ਕਿ ਇੰਨੀ ਜ਼ਿਆਦਾ ਨਹੀਂ ਵਧੂਗੀ। ਤਾਂ ਹੋ ਸਕਦਾ ਇਸ ਵਾਰ ਜਨਰਲ ਦੀ ਜਿਹੜੀ ਕੱਟ ਆਫ ਆ ਉਹ ਕਰੀਬ ਕਰੀਬ 85 ਤੱਕ ਚੱਲ ਜੇ। ਬਹੁਤ ਰੇਅਰ ਹੈ ਕਿ 85 ਤੱਕ ਚੱਲ ਜੇ, ਕਿਉਂਕਿ ਜਦੋਂ ਸਾਡੀ ਭਰਤੀ ਹੋਈ ਸੀ ਉਦੋਂ ਵੀ 82 83 ਸੀਗੀ ਔਰ ਇਸ ਵਾਰ ਨਾਰਮਲਾਈਜੇਸ਼ਨ ਕਰਕੇ ਜਿਹੜੇ ਨੰਬਰ ਵਧੇ ਨੇ ਨਾ, ਮਤਲਬ 8-8 10-10 ਨੰਬਰ ਦੇ ਕਰੀਬ ਵੱਧ ਚੁੱਕੇ ਨੇ। ਮਤਲਬ 8-10 ਤਾਂ ਬਹੁਤ ਘੱਟ ਆ, ਮਤਲਬ 7-8 ਨੰਬਰ ਤਾਂ ਆਰਾਮ ਨਾਲ ਵਧੇ ਨੇ। 7 ਨੰਬਰ ਤਾਂ ਮੈਂ ਤੁਹਾਨੂੰ ਦੱਸਦਾ ਹੈਗਾ, ਠੀਕ ਆ, ਮੈਂ ਹੁਣ ਸ਼ੋਅ ਨਹੀਂ ਕਰ ਸਕਦਾ ਉਹ ਚੀਜ਼, ਬਟ 7 ਨੰਬਰ ਮੇਰੀ ਅੱਖੀਂ ਦੇਖਣ ਦੀ ਗੱਲ ਆ ਕਿ ਵਧੇ ਹੋਏ ਨੇ, ਠੀਕ ਆ ਜੀ। ਹੁਣ 7 ਨੰਬਰ ਨਾਰਮਲਾਈਜੇਸ਼ਨ 'ਚ ਵਧੇ ਨੇ ਤੇ ਫਿਰ ਉਹਦਾ ਜਿਹੜਾ ਅਸਰ ਆ ਤਾਂ ਉਹ ਕੱਟ ਆਫ ਤੇ ਤਾਂ ਪਊਗਾ ਹੀ ਪਊਗਾ, ਠੀਕ ਆ। ਹੁਣ ਜਿਹੜੇ ਜਿੱਥੇ ਕੱਟ ਆਫ 50 ਜਾਣੀ ਸੀਗੀ, ਠੀਕ, ਤੇ ਨਾਰਮਲਾਈਜੇਸ਼ਨ ਦੇ ਵਿੱਚ ਉਹ ਜਿਹੜੀ ਕੱਟ ਆਫ ਆ ਜਾਂ ਸਟੂਡੈਂਟ ਦੇ ਨੰਬਰ ਆ, ਠੀਕ ਆ, ਤਾਂ ਉਹ 57 ਹੋ ਗਏ। ਤੇ ਗੱਲ ਉੱਥੇ ਵੀ ਜਿਹੜੇ ਸਟੂਡੈਂਟ ਚੱਕਣੇ ਆ, ਜਿਹੜੇ ਸਟੂਡੈਂਟ ਕੱਟ ਆਫ ਦੇ ਵਿੱਚ ਆਉਣਗੇ, ਮਤਲਬ ਮੈਰਿਟ ਦੇ ਵਿੱਚ ਆਉਣਗੇ, ਤਾਂ ਜਿਹੜੇ ਹੁਣ 50 ਵਾਲੇ, 50 ਵਾਲਿਆਂ ਦੇ 57 ਹੋ ਗਏ ਤੇ 57 ਵਾਲੇ ਹੀ ਕੱਟ ਆਫ ਦੇ ਵਿੱਚ ਆਉਣਗੇ। ਇਸ ਕਰਕੇ ਜਿਹੜੀ ਕੱਟ ਆਫ ਤੁਹਾਡੀ ਉਹ ਇਨਕਰੀਜ਼ ਹੋ ਗਈ। ਬਾਕੀ ਗੱਲ ਪਰ ਜਿੱਦਾਂ ਕਿ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿੱਦਾਂ ਇਹ ਕੱਟ ਆਫ ਆਈ ਆ, ਠੀਕ ਆ, ਹਾਈ ਤਾਂ ਗਈ ਹੈ ਜਿੱਦਾਂ ਕਿ ਮੈਂ ਤੁਹਾਨੂੰ ਦੱਸਤਾ, ਠੀਕ ਆ। ਇਸ ਤੋਂ ਬਾਅਦ ਕਟ ਆਫ the list ਹੋਰ ਵੀ ਆ ਸਕਦੀ ਹੈ, ਜਿੱਦਾਂ ਕਿ ਨਾ ਐਡੀਸ਼ਨਲ ਮਤਲਬ ਕਿ ਕੈਂਡੀਡੇਟਸ ਬੁਲਾ ਲਏ ਜਾਂਦੇ, ਲਿਸਟਾਂ ਕੱਢੀਆਂ ਜਾਂਦੀਆਂ ਜੇਕਰ ਕੁੜੀਆਂ ਤੋਂ ਟ੍ਰਾਇਲ ਕਲੀਅਰ ਨਹੀਂ ਹੁੰਦਾ, ਕਿਉਂਕਿ ਨਾਰਮਲਾਈਜੇਸ਼ਨ ਕਰਕੇ ਵੱਧ ਨੰਬਰ ਗਈ ਹੈ, ਠੀਕ ਆ। ਜਿਹੜੇ ਅਪਰ ਮਾਰਕਸ ਵਾਲੇ ਹੋਣਗੇ, ਠੀਕ ਆ, ਜਿਹਨਾਂ ਤੋਂ ਟ੍ਰਾਇਲ ਕਲੀਅਰ ਨਾ ਹੋਇਆ, ਠੀਕ ਆ, ਫਿਰ ਉਹ ਮੈਰਿਟ ਘਟਣੀ ਆ। ਤੇ ਜੇਕਰ ਵੱਧ ਨੰਬਰਾਂ ਤੋਂ ਟ੍ਰਾਇਲ ਕਲੀਅਰ ਨਹੀਂ ਹੁੰਦਾ ਤਾਂ ਓਬਵੀਅਸ ਗੱਲ ਆ ਕਿ ਜਿਹੜੇ ਨਿਚਲੇ ਵਾਲੇ ਹੈਗੇ ਆ, ਠੀਕ ਆ, ਉਹਨਾਂ ਦੀ ਲਿਸਟਾਂ ਹੋਰ ਆ ਸਕਦੀਆਂ, ਠੀਕ ਆ। ਤੇ ਸਾਡੇ ਵਾਰ ਵੀ ਮਤਲਬ ਕਿ ਪਿਛਲੀਆਂ ਭਰਤੀਆਂ ਤੁਸੀਂ ਚੈੱਕ ਕਰ ਲਿਓ, ਠੀਕ ਆ, ਉਹਨਾਂ ਵਿੱਚ ਵੀ ਕੁਛ ਨਾ ਕੁਛ ਜਿਹੜੇ ਕੈਂਡੀਡੇਟਸ ਹੈਗੇ ਨੇ ਉਹ ਐਡੀਸ਼ਨਲ ਬੁਲਾਏ ਗਏ ਸੀਗੇ। ਇਸ ਕਰਕੇ ਟੈਨਸ਼ਨ ਨਾ ਲਓ, ਇਸ ਵਾਰ ਵੀ ਉਮੀਦ ਆ ਕਿ ਐਡੀਸ਼ਨਲ ਜਿਹੜੀਆਂ ਲਿਸਟਾਂ ਆਉਣਗੀਆਂ, ਇੱਕ ਅੱਧੀ ਲਿਸਟ ਆ ਸਕਦੀ ਆ ਹੋਰ, ਠੀਕ ਆ। ਬਟ ਤੁਸੀਂ ਆਪਣੀ ਹੋਪ ਨਹੀਂ ਛੱਡਣੀ ਗੀ, ਤੁਸੀਂ ਜਿਹੜਾ ਮਤਲਬ ਕਿ ਨਾ ਪ੍ਰੋਪਰ ਆਪਦਾ ਜਿਹੜਾ ਤਿਆਰੀ ਕਰਦੇ ਰਹੋ। ਤੇ ਇਸੇ ਤਰ੍ਹਾਂ ਮਤਲਬ ਕਿ ਆਉਣ ਵਾਲੇ ਦਿਨਾਂ ਤੁਹਾਡੇ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਠੀਕ ਆ। ਤੇ ਬਣੇ ਰਹੋ ਚੈਨਲ ਦੇ ਨਾਲ, ਤੇ ਆਉਣ ਵਾਲੇ ਦਿਨਾਂ ਤੁਹਾਡੇ ਹੋਰ ਮੈਂ ਟੌਪਿਕਸ ਜਿਹੜੇ ਕਲੀਅਰ ਕਰਦਾ ਰਹੂੰਗਾ। ਹੁਣ 2025 24 ਦੀ ਤਾਂ ਚੱਲ ਰਹੀ ਹੈ, ਠੀਕ ਹੈ, ਪ੍ਰੋਸੈਸਿੰਗ, ਉਹਨਾਂ ਦਾ ਜਿਹੜਾ ਸਾਰਾ ਸਿਸਟਮ ਮੈਂ ਸਮਝਾ ਰਿਹਾ ਉਹਨਾਂ ਨੂੰ, ਔਰ ਆਉਣ ਵਾਲੇ ਦਿਨਾਂ ਤੁਹਾਡੀ ਭਰਤੀ ਬਾਰੇ ਜਿਹੜਾ ਆਪਾਂ ਗੱਲਬਾਤ ਕਰਦੇ ਰਹਾਂਗੇ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।